ਮੇਰਾ ਵਾਪਸੀ ਤੇ ਮਨ ਕੀਤਾ, ਮੈਂ ਕਿਹਾ ਰਸੋਈ ਢਾਬੇ ਤੇ ਖੜ ਕੇ ਚਾਹ ਪੀ ਕੇ ਜਾਵਾਂ। ਜਦੋਂ ਮੈਂ ਏਸੀ ਬੰਦ ਕੀਤਾ ਨਾ, ਅੰਦਰ ਚਾਹ ਪੀਣ ਗਿਆ, ਤੇ ਮੈਂ ਤੁਹਾਨੂੰ ਦੱਸਾਂ, ਇੰਨੀ ਗਰਮੀ ਹੈ, ਹੁਮਸ ਹੈ, ਛੱਡ ਦੋ ਗੱਲਾਂ। ਪਰ ਤੁਸੀਂ ਵੀ ਏਸੀ ਬੰਦ ਕਰਕੇ ਯਾਰ ਕਰਿਆ ਕਰੋ। ਜਿਹੜਾ ਤੁਸੀਂ ਕਦੇ ਵੀ ਜਾਣਾ, ਪਹਿਲਾਂ ਏਸੀ ਬੰਦ ਕਰ ਦਿਆ ਕਰੋ। ਪਰ ਮੈਂ ਰਸੋਈਏ ਦਿਖਾਉਣਾ ਤੁਹਾਨੂੰ ਯਾਰ, ਇੰਨੀ ਤਪਦੀ ਭੱਠੀ ਦੇ ਵਾਸਤੇ ਇਹ ਕੰਮ ਕਰਦੇ ਨੇ ਆਪਣੇ ਬੱਚਿਆਂ ਲਈ ਇਹ ਭੱਠੀ ਦੇ ਅੱਗੇ। ਬਾਈ ਜੀ, ਕਿਹੜਾ ਪਿੰਡ ਹੈ ਤੁਹਾਡਾ?
मेरा राजस्थान।
राजस्थान। कितने बच्चे हैं?
दो बच्चे हैं।
पढ़ते हैं?
नहीं, अभी तो छोटे छोटे बच्चे हैं।
इतनी गर्मी में काम करना बच्चों के लिए करते हो ना?
हाँ जी हाँ।
Thank you है यार, सलूट है मेरा। आप कहाँ के रहने वाले हैं?
यूपी जी, जिला बहराइच।
शादी हुई है?
हो गया जी।
बच्चा है कोई?
अभी नहीं है।
माँ बाप के लिए, बच्चों के लिए।
हाँ जी, माँ बाप के लिए।
इतनी गर्मी में।
हाँ जी।
Thank you ਯਾਰ। ਯਾਰ, ਜਦ ਨਾ ਕਦੇ ਅਸੀਂ ਢਾਬਿਆਂ ਤੇ ਜਾਂਦੇ ਆ, ਕਦੇ ਉਹਨਾਂ ਦੀ ਸਾਫ਼ ਸਫਾਈ ਵੱਲ ਵੀ ਧਿਆਨ ਦਿਆ ਕਰੋ। ਆ ਦੇਖੋ, ਵਰਦੀ ਪਾਈ ਹੈ ਇਹਨਾਂ ਦੀ। ਮੈਂ ਰਸੋਈ ਢਾਬੇ ਤੇ ਖੜਾ, ਵਰਦੀ ਪਾਈ ਹੈ ਇਹਨਾਂ ਦੇ ਤੇ ਮੁੰਡੇ ਕੰਮ ਕਰਨ ਲੱਗੇ ਹੋਏ ਨੇ। ਤੂੰ ਕਿੱਥੇ ਦਾ ਰਹਿਣ ਵਾਲਾ ਬਈ?
राजस्थान का है।
ਰਾਜਸਥਾਨ। ਅੱਛਾ, ਤੁਹਾਨੂੰ ਰਸੋਈ ਵਾਲੇ ਮਾਲਕ ਨੇ ਰਾਜਸਥਾਨੀਆਂ ਨੂੰ ਵੀ ਜ਼ਿਆਦਾ ਰੱਖਿਆ ਹੋਇਆ?
हाँ, नहीं, राजस्थान के, यूपी के, बिहार के सारे।
ਯੂਪੀ ਕੇ, ਬਿਹਾਰ ਕੇ। ਅੱਛਾ, ਤੇਰੇ ਕਿੰਨੇ ਬੱਚੇ ਨੇ?
अभी शादी नहीं हुआ है।
ਸ਼ਾਦੀ ਨਹੀਂ ਹੁਆ? ਕਰਾ ਲੈ ਯਾਰ ਸ਼ਾਦੀ ਤੂੰ ਪਤੰਦਰਾ, ਤੂੰ ਲੇਟ ਕਿਉਂ ਆ ਇੰਨਾ?
के करवाए करवाएंगे जी।
ਹੁਣ ਉਮਰ ਹੋ ਗਈ ਤੇਰੀ, ਸ਼ਾਦੀ ਕਰਾ ਲੈ। ਤੂੰ ਕਿੱਥੇ ਦਾ ਰਹਿਣ ਵਾਲਾ ਬਈ?
राजनगर, चिचरी कॉलोनी का, राजनगर, मधुबनी जिला।
ਹੈ ਜੀ? माँ बाप सब ठीक ठाक?
हाँ जी।
काम करके पैसा उधर भेजते हो?
हाँ जी, भेजते हैं।
Thank you ਹੈ, ਸਲੂਟ ਹੈ। ਮੈਂ ਇਹ ਵੀਡੀਓ ਨਾ ਕਿਸੇ ਉਹਦੇ ਲਈ ਨਹੀਂ ਬਣਾਈ। ਆਹ ਦੇਖੋ, ਆ ਮੁੰਡੇ ਖੜੇ ਨੇ ਆਪਣੇ, ਜਿਹੜੇ ਇੱਥੇ ਅੰਦਰ ਸਰਵ ਕਰਦੇ ਨੇ ਚੀਜ਼ਾਂ। ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ?
ਬੰਗਾਲ ਦਾ ਜੀ।
ਬੰਗਾਲ। ਕਿੰਨੀ ਦੂਰ ਹੈ ਇੱਥੋਂ ਬੰਗਾਲ?
कम से कम दो हज़ार किलोमीटर है।
दो हज़ार किलोमीटर। और शादी हुआ?
शादी हो गया।
माँ बाप है?
बाप नहीं है, माँ है।
सैलरी भेजते हो उधर? उससे गुजारा चलता है। ਪੰਜਾਬੀਓ, ਦੇਖ ਲਓ ਯਾਰ, ਅਸੀਂ ਮਿਹਨਤ ਤੋਂ ਭੱਜ ਰਹੇ ਹਾਂ। ਆ ਇੰਨੀ ਗਰਮੀ ਦੇ ਵਿੱਚ ਮੈਂ ਉਤਰਨ ਲੱਗਿਆ ਨਾ, ਪਾਣੀ ਪਾਣੀ ਹੋ ਜਾਂਦਾ, ਕਿਉਂਕਿ ਸਾਰੀ ਦਿਹਾੜੀ ਏਸੀਆਂ 'ਚ ਰਹਿਣਾ। ਪਰ ਦੇਖ ਲਓ ਤੁਸੀਂ, ਇਹ ਨੌਜਵਾਨੀ ਕੰਮ ਕਰਦੀ ਪੰਜਾਬ 'ਚ ਆ ਕੇ। ਲੋਕ ਕਹਿੰਦੇ ਨੇ ਕੰਮ ਨਹੀਂ ਹੈਗਾ, ਕੰਮ ਨਹੀਂ ਹੈਗਾ। क्यों भाई, तुम इतनी दूर स्टेटों से आते हो, हमारा पंजाबी लोग बोलते हैं कि काम नहीं, काम नहीं। क्या ਕੀ ਪੰਜਾਬ 'ਚ ਕੰਮ ਨਹੀਂ ਹੈਗਾ?
काम है।
ਪਰ ਕਰਦੇ ਨਹੀਂ। ਜਿਹੜੇ ਕਰਦੇ ਨੇ ਉਹਨਾਂ ਨੂੰ ਮਿਲਦਾ ਨਾ? ਤੁਹਾਡੇ ਨਾਲ ਪੰਜਾਬੀ ਵੀ ਕੰਮ ਕਰਦੇ ਨੇ?
हाँ हाँ, करते हैं सर।
ਅੱਛਾ, ਦੇਖ ਲਓ ਭਾਈ, ਇੰਨੀ ਗਰਮੀ ਦੇ ਵਿੱਚ ਅੱਜ ਮੇਰਾ ਮਨ ਕੀਤਾ, ਮੈਂ ਕਿਹਾ ਮੈਂ ਰਸੋਈ ਢਾਬੇ ਦੇ ਵਿੱਚ ਖੜ ਕੇ ਯਾਰ ਇਹਨਾਂ ਦੀ ਵੀਡੀਓ ਜ਼ਰੂਰ ਬਣਾਵਾਂ, ਕਿਉਂਕਿ ਮੈਂ ਰੋਜ਼ ਇੱਥੋਂ ਚਾਹ ਲੈ ਕੇ ਨਿਕਲ ਜਾਂਦਾ ਸੀ। ਨਮਸਤੇ ਬੇਟਾ। ਡੇਲੀ ਮੈਂ ਚਾਹ ਲੈ- ਚਾਹ ਲੈ ਕੇ ਨਿਕਲ ਜਾਂਦਾ ਸੀਗਾ, ਪਰ ਮੈਂ ਕਦੇ ਇਹਨਾਂ ਦੀਆਂ ਗਰਮ ਹਵਾਵਾਂ ਨਹੀਂ ਸੀ ਦੇਖੀਆਂ ਆਪਾਂ ਆਮ ਏਸੀ ਦੇ ਵਿੱਚ। ਨਮਸਤੇ ਜੀ। ਆਪਾਂ ਏਸੀ ਦੇ ਵਿੱਚ ਖਾਣਾ ਖਾ ਕੇ ਨਿਕਲ ਜਾਂਦੇ ਆ, ਪਰ ਜਿੱਥੇ ਗਰਮੀਆਂ ਦੇ ਵਿੱਚ ਇਹ ਤਪਦੇ ਨੇ, ਜਿੱਥੇ ਇਹ ਤਪਦੇ ਨੇ ਗਰਮੀਆਂ ਦੇ ਵਿੱਚ, ਮੈਂ ਉੱਥੋਂ ਬਣਾਉਣੀ ਚਾਹੀ ਵੀਡੀਓ ਤੁਹਾਡੇ ਲਈ ਤੇ ਵੀਡੀਓ ਅਪਲੋਡ ਹੋਊ Satish N G O worker ਵੱਲੋਂ। ਤੇ ਮੈਂ ਆਪਦੀ ਚਾਹ ਨਾ ਗੱਡੀ ਦੇ ਵਿੱਚ ਰੱਖਿਆ ਹੋਇਆ ਸੀ। ਮੈਨੂੰ ਯਾਰ ਤਰਸ ਆਇਆ ਇਹਨਾਂ ਬੰਦਿਆਂ ਤੇ ਕਿ ਉਹ ਅੰਦਰ ਗਰਮੀ 'ਚ ਨੇ, ਸਰਦੀ 'ਚ ਨੇ, ਤੇ ਆਹ ਮੁੰਡੇ ਗਰਮੀ 'ਚ ਕੰਮ ਕਰਦੇ ਨੇ। ਉਹ ਇੱਕ ਸਿਕਿਉਰਿਟੀ ਵਾਲਾ ਖੜਾ ਯਾਰ, ਉਹਨੂੰ ਵੀ ਮੈਂ ਪੁੱਛਾਂ ਯਾਰ, ਮੇਰਾ ਮਨ ਕਰਦਾ ਵੀ ਇੰਨੀ ਗਰਮੀ 'ਚ ਸਿਕਿਉਰਿਟੀ ਦੀ ਡਿਊਟੀ ਕਰਦਾ ਮੁੰਡਾ, ਇਹ ਪੰਜਾਬੀ ਲੱਗਦਾ। ਕਿਉਂ ਵੀ ਪੰਜਾਬੀ ਹੈ? ਕਿਹੜਾ ਪਿੰਡ ਹੈ ਤੇਰਾ?
ਸਲੈਂਪਰ ਹੈ ਜੀ। ਜ਼ਿਲ੍ਹਾ ਇਹ ਸਿੰਧਣਾ ਸਲੈਂਪਰ ਜੀ, ਬਰਾਸ ਕੋਲ, ਜ਼ਿਲ੍ਹਾ ਫਤਿਹ।
ਕਿੱਥੇ ਕਾ ਸਲੇਮਪੁਰ? ਬਰਾਸ ਕੋਲੇ।
ਹਾਂਜੀ।
ਅੱਛਾ, ਤੂੰ ਉਰੇ ਕੰਮ ਕਰਦਾ, ਤੈਨੂੰ ਸੈਲਰੀ ਮਿਲਦੀ ਹੈ ਤੇ ਤੇਰੇ ਬੱਚਿਆਂ ਦਾ ਗੁਜ਼ਾਰਾ ਹੁੰਦਾ ਇਹਦੇ ਨਾਲ?
ਹਾਂਜੀ ਹਾਂਜੀ।
ਜਿਹੜੇ ਲੋਕ ਕਹਿੰਦੇ ਨੇ ਪੰਜਾਬ 'ਚ ਕੰਮ ਨਹੀਂ ਹੈਗਾ, ਜੇ ਕਰਨ ਵਾਲਾ ਹੋਵੇ ਕੰਮ ਹੈਗਾ ਨਾ?
ਕੰਮ ਹੈਗਾ ਜੀ, ਹੈਗਾ।
ਹੁਣ ਤੂੰ ਵੀ ਗੁਜ਼ਾਰਾ ਕਰਦਾ ਨਾ ਵਧੀਆ?
ਹਾਂਜੀ ਹਾਂਜੀ।
ਤੂੰ ਕੋਈ ਪੰਜਾਬ ਨੂੰ ਪਿੱਟਦਾ ਤਾਂ ਨਹੀਂ ਵੀ ਪੰਜਾਬ 'ਚ ਕੰਮ ਨਹੀਂ ਹੈਗਾ?
ਨਹੀਂ ਜੀ, ਨਹੀਂ।
ਹੈਗਾ?
ਹਾਂਜੀ, ਹੈਗਾ ਜੀ ਕੰਮ।
ਉੱਚੀ ਆਵਾਜ਼ 'ਚ ਗੱਲ ਕਰ, ਨਾਮ ਦੱਸੀ ਕੀ ਹੈ?
ਮੇਰਾ ਨਾਮ ਪਰਮਜੀਤ ਸਿੰਘ ਹੈ ਜੀ।
ਪਰਮਜੀਤ ਸਿੰਘ, ਮਿਹਨਤ ਕਰਨੀ ਚਾਹੀਦੀ ਹੈ ਤੇਰੇ ਵਾਂਗ ਲੋਕਾਂ ਨੂੰ।
ਹਾਂਜੀ। ਹਾਂਜੀ ਹਾਂਜੀ।
ਆ ਦੇਖੋ ਕਿੰਨੀ ਧੁੱਪ 'ਚ ਖੜਾ ਜੀ ਮੁੰਡਾ। ਕਹਿੰਦੇ ਬੰਦਾ ਉਹੋ ਜੀ ਹੋ ਜਾਂਦਾ ਹੈ ਜਿਹਾ ਜਿਹਾ ਤੁਸੀਂ ਆਪਦੇ ਸਰੀਰ ਨੂੰ ਬਣਾ ਲਓ। ਅਸੀਂ ਏਸੀਆਂ 'ਚ ਰਹਿ ਕੇ, ਖਾਸ ਕਰ ਮੈਂ ਵੀ ਆਲੂ ਵਰਗਾ ਹੋ ਗਿਆ, ਕਿਉਂਕਿ ਹਸਪਤਾਲਾਂ 'ਚ ਏਸੀ ਨੇ, ਗੱਡੀਆਂ 'ਚ ਏਸੀ ਨੇ। ਤੇ ਹੁਣ ਵਾਪਸ ਚੱਲਿਆ ਸੀ ਮੈਂ, ਜਦ ਧੁੱਪ 'ਚ ਨਿਕਲਿਆ, ਮੈਂ ਇੱਥੇ ਨਾ ਢਾਬੇ ਵਾਲੇ ਮਿੱਤਰ ਮੇਲੀ ਨੇ, ਚਲੋ ਚਾਹ ਫੜ ਕੇ ਮੈਂ ਗੱਡੀ 'ਚ ਰਸਤੇ 'ਚ ਜਾਂਦਾ ਜਾਂਦਾ ਹੀ ਪੀਣਾ। ਮੈਂ ਕਿਹਾ ਵੀ ਇਹ ਲੋਕ ਜ਼ਰੂਰ ਦਿਖਾਵਾਂ ਤੁਹਾਨੂੰ ਜਿਹੜੇ ਗਰਮੀਆਂ 'ਚ ਇੰਨੀਆਂ ਧੁੱਪਾਂ 'ਚ ਕੰਮ ਕਰਦੇ ਨੇ। ਅੱਛਾ ਜੀ, ਤੁਹਾਡਾ ਹੋਸਟ, ਤੁਹਾਡਾ ਦੋਸਤ Satish N G O worker.